ਅਰੈਸਟ ਪਾ ਕੇ ਜੇਲ੍ਹ ਭੇਜਿਆ ਗਿਆ ਹੈ। ਉਪਰੰਤ 323, 24 ਦੀ ਨਾਲ ਧਾਰਾ ਐਕਟ ਦੇ ਵਿੱਚ ਵਾਧੇ ਜੁਰਮ ਵਿੱਚ ਲਾ ਦਿੱਤੀ ਹੈ। ਬਲਕਿ ਅਸੀਂ ਉਸ ਪਰਮਾਤਮਾ ਨੂੰ ਕੇ ਉਸ ਨੂੰ ਜੇਲ੍ਹ ਭੇਜ ਦਿੱਤਾ ਹੈ। ਬਲਕਿ ਜਿਨ੍ਹਾਂ ਦਾ ਆਪਸੀ ਦੋਵਾਂ ਭਰਾਵਾਂ ਦਾ ਝਗੜਾ ਹੈ, ਉਹ ਦੋਨੇ ਧਿਰਾਂ ਆਪਣੇ ਘਰੇ ਹਨ ਤੇ ਸਾਡੇ ਵੀਰ ਗੁਰਵਿੰਦਰ ਸਿੰਘ ਨੂੰ ਕੱਲ ਸਮਨ ਭੇਜ ਦਿੱਤੇ ਗਏ ਕਿ ਤੁਸੀਂ ਐਸਡੀਐਮ ਸਾਹਿਬ ਦੀ ਕੋਰਟ ਦੇ ਵਿੱਚੋਂ ਕੋਈ ਨਾ ਕੋਈ ਜ਼ਮਾਨਤ ਕਰਾਓ। ਸਭ ਤੋਂ ਵੱਡੀ ਗੱਲ ਤੇ ਇਹ ਹੈ ਕਿ ਇਹਨਾਂ ਤੇ 752 ਤੇ 752 ਕਿਹਦੇ ਵੱਲੋਂ ਆ? ਨਾ ਕਿਸੇ ਨਾਲ ਗਾਲੀ ਗਲੋਚ ਹੋਇਆ, ਨਾ ਕੋਈ ਝਗੜਾ ਹੋਇਆ। ਔਰ ਕੱਲ ਜਾ ਕੇ ਸਮਨ ਗਿਆ ਕਿ ਡੀਸੀ ਦੇ ਵੱਲੋਂ ਇਹ ਜ਼ਮਾਨਤਾਂ ਕਰਾਓ ਆਪਣੀਆਂ। ਇਹ ਡੀਐਸਪੀ ਸਾਹਿਬ ਦਾ ਹੁਕਮ ਜੇ ਘਰ ਜਾਂਦਾ ਡੀਸੀ ਦਾ ਧੱਕਾ ਲੈਣਾ ਦੂਜਾ ਸਰਪੰਚ ਬੀਬੀ ਹਰਜੀਤ ਕੌਰ, ਉਸ ਦਾ ਪਤੀ ਸਬ ਇੰਸਪੈਕਟਰ ਸਰਪੰਚ ਆ। ਉਹਨਾਂ ਨੇ ਦੇ ਲਾਇਕ ਨਹੀਂ ਸੀ। ਤੁਸੀਂ ਸਬੂਤ ਦੇਖ ਸਕਦੇ ਆ, ਮੇਰੇ ਕੋਲ ਪੇਪਰ ਵਰਕ ਸਾਰਾ ਪਿਆ। ਸਾਡਾ ਇੰਟਰਲੌਕ ਦਾ ਮਾਮਲਾ 4 ਸਾਲ ਤੋਂ ਲਟਕਿਆ ਰਿਹਾ ਸੀ। ਸਾਰੇ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਆ, ਜੋ ਕਿ ਗੁਰਵਿੰਦਰਜੀਤ ਸਿੰਘ ਵਾਲਾ ਆ, ਇਹਦਾ ਸਾਨੂੰ ਇੰਨਾ ਕੁ ਜ਼ਿਆਦਾ ਦੁੱਖ ਹੋਇਆ। ਬਿਰਧ ਮਾਤਾ ਆ, ਉਹਨੂੰ ਵਿਚਾਰੀ ਨੂੰ ਕੰਨਾਂ ਤੋਂ ਸੁਣਾਈ ਨਹੀਂ ਦਿੰਦਾ, ਅੱਖਾਂ ਤੋਂ ਦਿਸਦਾ ਨਹੀਂ। ਜਦੋਂ ਅਸੀਂ ਘਰੇ
ਨਕੋਦਰ ਅੱਜ ਕਾਂਗਰਸ ਵੱਲੋਂ ਡੀਐਸਪੀ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਗਿਆ ਵਾ। ਕੀ ਕਾਰਨ ਆ? ਡਾਕਟਰ ਨਵਜੋਤ ਸਿੰਘ ਦਹੀਆ, ਹਲਕਾ ਇੰਚਾਰਜ ਕਾਂਗਰਸ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਧਰਨਾ ਲਗਾਇਆ ਹੋਇਆ, ਗੱਲਬਾਤ ਕਰ ਲੈਂਦੇ ਆ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਏਕਤਾ ਲਹਿਰ ਤੇ ਜੀ।
ਅੱਜ ਅਸੀਂ ਇੱਥੇ ਸਰਕਾਰ ਦੀਆਂ ਵਧੀਕੀਆਂ ਦੇ ਖਿਲਾਫ ਇੱਕ ਧਰਨਾ ਪ੍ਰਦਰਸ਼ਨ ਕੀਤਾ ਹੈ, ਕਿਉਂਕਿ ਸਾਡੇ ਵਰਕਰਾਂ ਨੂੰ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਹੈ ਔਰ ਜਿਵੇਂ ਤੁਸੀਂ ਸੁਣ ਰਹੇ ਹੋ, ਜਿਹੜੇ ਪੀੜਤ ਹੈ ਆਪਣੀਆਂ ਗੱਲਾਂ ਦੱਸ ਰਹੇ ਹੈ। ਸੋ ਅਸੀਂ ਜਦ ਤੱਕ ਸਾਨੂੰ ਪ੍ਰਸ਼ਾਸਨ ਵੱਲੋਂ ਵਿਸ਼ਵਾਸ ਨਹੀਂ ਦਿਵਾਇਆ ਜਾਂਦਾ ਕਿ ਸਾਰਿਆਂ ਨੂੰ ਇਨਸਾਫ ਮਿਲੂਗਾ ਔਰ ਅੱਗੇ ਤੋਂ ਇਦਾਂ ਦੀਆਂ ਕਾਰਵਾਈਆਂ ਬੰਦ ਹੋਣਗੀਆਂ, ਅਸੀਂ ਇਹ ਧਰਨਾ ਜਾਰੀ ਰੱਖਾਂਗੇ।
ਇਹ ਕਿੰਨੇ ਵਜੇ ਤੱਕ ਇਹ ਧਰਨਾ ਰਹੇਗਾ ਜੀ?
ਇਹ ਧਰਨਾ 4 ਵਜੇ ਤੱਕ ਅਸੀਂ ਇੱਥੇ ਰੱਖਾਂਗੇ ਤੇ ਜੇ ਲੱਗਾ ਵੀ ਪ੍ਰਸ਼ਾਸਨ ਦੇ ਹੱਥ ਪੱਲੇ ਕੁਝ ਨਹੀਂ ਹੈਗਾ, ਤੇ ਫਿਰ ਅਸੀਂ ਐਮਐਲਏ ਦੇ ਘਰ ਦੇ ਬਾਹਰ 4 ਵਜੇ ਕੂਚ ਕਰਾਂਗੇ ਤੇ ਉੱਥੇ ਪਰਮਾਨੈਂਟ ਧਰਨਾ ਰੱਖਾਂਗੇ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ।
ਜੇ ਮੰਨ ਲਓ ਫਿਰ ਵੀ ਤੁਹਾਨੂੰ ਇਨਸਾਫ ਨਹੀਂ ਮਿਲਦਾ?
ਸਾਡੇ ਕੋਲ ਜਿਹੜਾ ਸੰਵਿਧਾਨਕ ਹੱਕ ਹੈ, ਉਹ ਸਿਰਫ ਪ੍ਰੋਟੈਸਟ ਕਰਨ ਦਾ ਹੈ ਤੇ ਸਾਡੇ ਜਿਹੜੇ ਵੱਡੇ ਲੀਡਰ ਸਾਹਿਬਾਨ ਹੈ, ਉਹਨਾਂ ਦੀ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਹੈ, ਫਿਰ ਉਹ ਦੇਖਣਗੇ ਵੀ ਉਹਨਾਂ ਨੇ ਕੀ ਕਰਨਾ।
ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਡੀਐਸਪੀ ਦਫ਼ਤਰ ਦੇ ਬਾਹਰੋਂ ਦਿਖਾ ਰਹੇ ਸੀ, ਜਿੱਥੇ ਕਿ ਅੱਜ ਕਾਂਗਰਸ ਵੱਲੋਂ ਇੱਕ ਧਰਨਾ ਲਗਾਇਆ ਗਿਆ। ਇਹ ਧਰਨਾ ਡਾਕਟਰ ਨਵਜੋਤ ਸਿੰਘ ਦਹੀਆ, ਜਿਹੜੇ ਹਲਕਾ ਕਾਂਗਰਸ ਦੇ ਇੰਚਾਰਜ ਨੇ, ਉਹਨਾਂ ਵੱਲੋਂ ਇਹ ਧਰਨਾ ਲਗਾਇਆ ਗਿਆ ਵਾ। ਕੁਝ ਪਰਚਿਆਂ ਦਾ ਮਾਮਲਾ ਆ। ਇਹਨਾਂ ਦਾ ਕਹਿਣਾ 4 ਵਜੇ ਤੱਕ ਜਿਹੜਾ ਇਹ ਧਰਨਾ ਆ ਇੱਥੇ ਲਗਾਵਾਂਗੇ, ਜਿਸ ਤੋਂ ਬਾਅਦ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਬੀਬੀ ਇੰਦਰਜੀਤ ਕੌਰ ਐਮਐਲਏ ਦੀ ਕੋਠੀ ਦੇ ਮੂਹਰੇ ਜਾ ਕੇ ਧਰਨਾ ਲਾਵਾਂਗੇ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, ਏਕਤਾ ਲਹਿਰ ਨਿਊਜ਼, ਨਕੋਦਰ।